ਮੇਰਾ ਵੀਰ ਸੰਧਾਰਾ ਲਿਆਇਆ ਨੀ, ਲੰਬੇ ਪੈਂਡੇ ਰਾਹੀਂ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਵੇ, ਅਮੜੀ ਦਿਆ ਜਾਇਆ ਵੇ, ਗਲ ਲੱਗ ਮਿਲੀਏ, ਅਮੜੀ ਦਿਆ ਜਾਇਆ ਵੇ, ਗਲ ਲੱਗ ਮਿਲੀਏ। ਭੈਣਾਂ ਦੀ ਇਹੋ ਏ ਦੁਆ ਵੇ ਵੀਰ ਆ, ਭੈਣਾਂ ਦੀ ਇਹੋ ਹੈ ਦੁਆ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਹੈ ਇਹ ਛੋਟਾ ਜਿਹਾ ਗਾਣਾ ਸੁਣਾਉਣ ਦੀ, ਬਾਕੀ ਤੁਸੀਂ ਵੱਡੇ ਹੋ, ਦੱਸ ਸਕਦੇ ਹੋ ਗਲਤੀ ਮਲਤੀ। ਹਲੇ ਮੈਂ ਨੈੱਟ ਤੇ ਸਰਚ ਨਹੀਂ ਕੀਤਾ ਕਿਆ ਗੱਲ ਹੈਗੀ, ਕਿੱਦਾਂ ਹੈਗੀ ਆ, ਕਿਉਂਕਿ ਬਸ ਕੈਮਰਾ ਚੱਕਿਆ, ਦਿਲ ਕਰਿਆ ਕਿ ਗਾਣਾ ਦੋ ਕੁ ਲਾਈਨਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਸੋ ਐਨੀਵੇਜ਼, ਇੰਸਟਾਗ੍ਰਾਮ ਪੇਜ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰੋ ਭਾਈ, ਸਪੋਰਟ ਦੀ ਤੁਹਾਡੀ ਬਹੁਤ ਜ਼ਿਆਦਾ ਲੋੜ ਹੈ। ਤੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਜੀ ਸਬਸਕ੍ਰਾਈਬ। ਤੁਹਾਨੂੰ ਸਭ ਨੂੰ ਪਤਾ ਹੀ ਹੈ ਜੀ, ਸੋਣ ਮਹੀਨਾ ਆ ਗਿਆ, ਦਿਨ ਤੀਆਂ ਦੇ ਵੀ ਆ ਗਏ, ਠੀਕ ਹੈ, ਵਿੱਚੇ ਮਾਤਾ ਦੇ ਚਾਲੇ ਵੀ ਸ਼ੁਰੂ ਹੋ ਜਾਂਦੇ ਆ। ਤੇ ਮੈਂ ਦੇਖਿਆ, ਗਈ ਸੀ ਮੈਂ ਅੱਡੇ ਤੇ ਕੋਈ ਕੰਮ ਕਰਨ, ਬਹੁਤ ਸੰਗਤ ਦੇ ਵਿੱਚ ਭਾਰੀ ਉਤਸ਼ਾਹ, ਮੱਥਾ ਟੇਕਣ ਜਾ ਰਹੇ, ਕੋਈ ਤੁਰ ਕੇ ਜਾ ਰਿਹਾ, ਕੋਈ ਹੈ ਸਾਈਕਲ ਤੇ ਜਾ ਰਿਹਾ, ਕੋਈ ਮੋਟਰਸਾਈਕਲ ਤੇ ਜਾ ਰਿਹਾ, ਕੋਈ ਕਿਸ ਤਰ੍ਹਾਂ ਜਾ ਰਿਹਾ, ਕੋਈ ਕਿਸ ਤਰ੍ਹਾਂ ਜਾ ਰਿਹਾ। ਤੇ ਬੱਦਲ ਹੋਇਆ ਵਾ ਜੀ, ਮੀਂਹ ਹਲੇ ਤੱਕ ਪੈ ਨਹੀਂ ਰਿਹਾ, ਪਤਾ ਨਹੀਂ ਕਿਆ ਗੱਲ ਆ, ਕਿੱਦਾਂ ਨਹੀਂ ਹੈਗੀ। ਤੇ ਦੂਸਰੀ ਗੱਲ ਐਦਾਂ ਹੀ ਸੰਧਾਰਾ ਆ ਗਿਆ ਸੀਗਾ, ਤੁਹਾਨੂੰ ਸਭ ਨੂੰ ਪਤਾ ਹੀ ਆ। ਹੁਣ ਫਿਰ ਵੰਡਣ ਵੀ ਜਾਣਾ, ਕਿਉਂਕਿ ਸਾਡੇ ਇਹ ਪ੍ਰਥਾ ਏ, ਅਸੀਂ ਤਿੰਨ ਚਾਰ ਘਰਾਂ ਦੇ ਵਿੱਚ ਸੰਧਾਰਾ ਜਾਂ ਕੋਈ ਵੀ ਖੁਸ਼ੀ ਦੀ ਗੱਲ ਹੁੰਦੀ, ਅਸੀਂ ਸ਼ੇਅਰ ਕਰਦੇ ਹਾਂ। ਇਸ ਤਰ੍ਹਾਂ ਹੀ ਬਾਕੀ ਘਰ ਵੀ ਸਾਡੇ ਨਾਲ ਸ਼ੇਅਰ ਕਰਦੇ ਆ। ਤੇ ਹੁਣ ਆਪਾਂ ਚੱਲੇ ਆ, ਮੰਮੀ ਲੱਗੇ ਆ ਜੀ ਸਾਨੂੰ ਹਲੇ ਲਿਫਾਫੇ ਦੇ ਵਿੱਚ ਪਾ ਕੇ ਦੇਣ। ਕਰਦੇ ਆ ਜੀ ਬੈਕ ਕੈਮਰਾ ਔਨ। ਦੇਖ ਜੀ ਸਾਡੀ ਫੈਮਿਲੀ, ਪਹਿਲਾਂ ਚੱਕ ਲਈਏ ਜੀ ਅਸੀਂ ਪੀਪਾ, ਬੱਚੇ ਸਾਡਾ ਫਿਰਦਾ ਮੌਸਾ, ਆ ਸਾਡਾ ਪਿਆ ਜੀ ਪੀਪਾ। ਚੱਕਣਾ ਥੋੜਾ ਸਾ ਔਖਾ ਹੈ ਕਿਉਂਕਿ ਇਹਦਾ ਉਹ ਖੁੱਲੀ ਜਾਂਦਾ ਮੂਹਰੇ ਤੇ, ਇਸ ਕਰਕੇ। ਆ ਲਓ ਅੰਮਾ, ਮਿਲੋ ਜੀ ਸਾਡੀ ਬੂਬੂ ਜੀ ਨੂੰ। ਸਤਿ ਸ਼੍ਰੀ ਅਕਾਲ ਬਾ ਦੋ ਪੀਸ਼ ਮਾੜੀ ਜੀ। ਕਿਉਂ?
ਇਹ ਆਪਣੀ ਮਰਜ਼ੀ ਦੀ ਮਾਲਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਫਤਿਹ ਆ। ਵਾਓ, ਆ ਲਿਫਾਫੇ ਪਾ ਕੇ ਦੇਣੇ ਆ ਬੂਬੂ ਨੇ ਭਾਈ, ਪਿੰਡ 'ਚ ਵੰਡ ਕੇ ਆਉਣੇ ਹੈਗੇ ਜੀ।
ਹਾਂ, ਅੱਗੇ ਤਾਂ ਪਤਾ ਕਿਆ ਕਰਿਆ ਕਰਦੇ ਤੇ, ਮਤਲਬ ਕਿ ਅੱਗੇ ਜਿਵੇਂ ਜਿਹੜੀ ਆਪਣੇ ਵੰਡਣੀ ਵਾਲੀ ਆ, ਉਹਨੂੰ ਬੁਲਾ ਲਿਆ ਕਰਦੇ ਹੁੰਦੇ ਤੇ ਪਰਾਤ ਦੇ ਵਿੱਚ ਪਾ ਕੇ, ਕੱਪੜਾ ਦੇ ਕੇ ਸਾਰੇ ਪਿੰਡ 'ਚ ਵੰਡਦੇ ਹੁੰਦੇ ਤੇ।
ਅੱਛਾ, ਹੁਣ ਥੋੜਾ ਜਿਹਾ ਟਾਈਮ ਹੋਰ ਆ ਗਿਆ ਤਾਂ ਇਸ ਕਰਕੇ ਘੱਟ ਹੈ ਨਾ?
ਹਾਂ, ਹੁਣ ਬਸ ਆਪਣੇ ਆਪਣੇ ਘਰ ਰਹਿ ਗਏ।
ਅੱਛਾ, ਪਰਾਤ 'ਚ ਪਾ ਕੇ ਸੰਧਾਰਾ ਵੀ ਵੰਡਣ ਜਾਂਦੇ ਹੁੰਦੇ ਤੇ ਹੁਣ ਤਾਂ ਜਿਵੇਂ ਕਿਸੇ ਦੀ ਕੁੜੀ ਦਾ ਮੰਗਣਾ ਹੋ ਗਿਆ, ਜਦੇ ਲੱਡੂ ਵੰਡ ਦਿੰਦੇ ਆ।
ਹੋਈ, ਸੰਧਾਰਾ ਹੋਇਆ, ਇਹ ਸੰਧਾਰੇ ਵੀ ਖਾਸ ਕਰਕੇ ਜ਼ਿਆਦਾ ਵੀ
ਆਪਣੇ ਪਿੰਡ, ਹਾਂ।
ਵੀ
ਮੰਮੀ, ਵੈਸੇ ਵਧੀਆ ਆਪਣੇ ਪਿੰਡ 'ਚ ਹਨਾ, ਸਾਰੀ ਗੱਲ ਐ ਸ਼ੇਅਰ ਕਰਕੇ ਖੁਸ਼ ਹੁੰਦੇ ਲੋਕ, ਚਾਹੇ ਥੋੜੀ ਚਾਹੇ ਜ਼ਿਆਦਾ।
ਹੌਲੀ ਹੌਲੀ ਸਾਰੇ ਰਿਵਾਜ ਘਟ ਜਾਂਦੇ। ਕਿਤੇ ਹੈ ਵੀ, ਇਹੋ ਜਿਹੀ ਗੱਲ ਨਹੀਂ ਹੈਗੀ। ਬਹੁਤ ਪਿੰਡ ਹੈਗੇ ਵੀ ਆ।
ਅੱਛਾ, ਹੁਣ ਇਹ ਕਿਹਨਾਂ ਕਿਹਨਾਂ?
ਲਿਫਾਫੇ 'ਚ ਪਾ ਦਿੰਦੇ ਆ ਦੋਨੋਂ, ਕਿਸੇ ਤੋਂ ਉਹਦੇ 'ਚ ਪਾਉਂਦੇ।
ਹਾਂ।
ਕਾਲੇ ਚਾਚੇ ਨਾਲ ਦੇ ਆਈ। ਇੱਧਰ ਆਹ ਆਪਣੇ ਘਰ ਹੋ ਗਏ ਸਾਰੇ।
ਤਿੰਨੇ, ਠੀਕ ਆ।
ਹਾਂ, ਤੇ ਸਾਹਮਣੇ ਵਾਲੀ ਆਂਟੀ ਤੇ ਤੈਨੂੰ ਪਤਾ ਗਈ ਹੋਈ ਆ।
ਗਈ ਹੋਈ ਹੈ, ਰਾਈਟ। ਆ ਕਿਆ ਕਰਦੀ ਆ ਤੂੰ? ਚਾਬੀਆਂ, ਚੱਪਲਾਂ ਤਾਂ ਪਾ ਲੈ, ਤਾਂ ਹੀ ਜਾਉਂਗੇ। ਬੁੱਬੂ, ਜਾਣਾ ਕਿ ਨਹੀਂ? ਮਾਸੀ ਇਹ ਨਹੀਂ ਮੰਨਦੀ, ਰਹਿਣ ਦੇ। ਇਹ ਕੋਈ ਨਹੀਂ, ਛੱਡ। ਮਾਸੀ ਦਾ ਬੀਪੀ ਵਧਿਆ ਵਾ, ਮਾਸੀ ਕਹਿੰਦੀ ਕਿਤੇ ਜਾਣਾ ਇਹਨੇ, ਕਿਤੇ ਜਾਣਾ ਨਹੀਂ ਹੈਗਾ। ਹੁਣ ਕਿਆ ਕਰੇ, ਮੂੜੀ ਬੰਦਾ ਇਹ। ਆਪਣੇ ਆਪ ਚ ਲੱਗੀ ਵੀ ਆ, ਕਸਣ ਕਸਣ ਲੱਗੀ ਵੀ ਆ, ਉਹ ਦੇਖੋ ਲੈ। ਹਾਂ, ਹੋਏ ਨਹੀਂ ਪੂਰੇ? ਲਿਆਓ ਬਸ, ਤਿੰਨ ਲਿਫਾਫੇ, ਚਾਰ ਲਿਫਾਫੇ ਜਾਣੇ ਹੈ ਨਾ?
ਹਾਂ ਜੀ, ਬਸ।
ਨਹੀਂ, ਮਾਮਾ ਲਿਫਾਫੇ ਵੀ ਦੇ ਗਿਆ ਤਾਂ।
ਆਪਣੇ ਆਏ।
ਅੱਛਾ। ਪਾ ਦੋ, ਪਾ ਦੋ। ਬੱਦਲ ਫੇਰ ਘੋਰ ਕੇ ਮੁੜ ਗਿਆ। ਹੁਣ ਫੇਰ ਮੰਮੀ ਹੋ ਗਿਆ ਬੱਦਲ ਸਾਫ਼ ਉੱਪਰ।
ਚਲੋ ਮਰਜ਼ੀ ਆ ਉਹਦੀ।
ਉਹਦਿਆਂ ਰੰਗਾਂ ਨੂੰ ਓਹੀਓ ਜਾਣੇ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ ਹੋ।
ਚਲੋ।
ਲਿਆਓ ਭਾਈ।
ਤਿੰਨੇ ਘਰ ਆਪਣੇ ਹੋ ਗਏ।
ਓਕੇ।
ਜੀਤ ਮਾਸੀ ਹੋ ਗਈ ਤੇ ਉਹ ਹੋ ਗਿਆ, ਕਾਲੇ ਚਾਚੇ ਦਾ ਹੋ ਗਿਆ। ਠੀਕ ਹੈ।
ਲਿਆਓ, ਹਾਂ ਬਸ ਠੀਕ।
ਝੋਲਾ ਲਿਆ, ਝੋਲਾ।
ਹਾਂ, ਝੋਲਾ ਕਿੱਥੇ ਪਿਆ?
ਝੋਲਾ ਅੰਦਰ ਤੇ ਲਿਆ।
ਅੱਛਾ। ਆ ਕੀ ਕਰਦੀ ਫਿਰਦੀ ਐ?
ਮੈਨੂੰ ਚਾਹੀਦੀ ਐ ਇਹ ਬਾਲਟੀ।
ਲੈ। ਕਿਆ?
ਬਾਲਟੀ ਚ।
ਮਾਤੇ, ਥੈਲੇ ਚ ਪਾ ਦੇ।
ਇੰਨੇ ਕਿੰਨੇ ਤੇਰੇ ਥੈਲੇ ਚ ਪਾਉਣੇ ਨੇ? ਕਿਸੇ ਝੋਲੇ ਚ ਪਾ ਲੈ ਜੇ, ਛੋਟੇ ਜਿਹੇ।
ਦੇਖੋ, ਝੋਲਾ ਕਰੋ ਚੈੱਕ। ਬੂਬੂ ਸਾਡੇ, ਬੂਬੂ ਨੂੰ ਫੇਰ ਪੁੱਛੋ ਇੱਕ ਵਾਰੀ, ਬੂਬੂ ਜਾਣਾ ਮੇਰੇ ਨਾਲ? ਪੀਸ਼।
ਚੱਪਲਾਂ ਪਾ ਲਾ, ਮੈਂ ਚੱਲੀ ਆ। ਬਾਅਦ ਚ ਤਾਂ ਇੱਥੇ ਰੋਂਦੀ ਨੇ ਤੇਰੀ ਨਾ, ਮੈਂ ਤੇਰੀ ਕੁਟਾਈ ਕਰਨੀ ਆ। ਨਾ ਜਾ, ਮੈਨੂੰ ਕੀ ਆ? ਅੰਦਰ ਬਹਿ ਜਾ ਜਾ ਕੇ ਕਮਰੇ 'ਚ।
ਮੈਂ ਤਾਂ ਸ਼ੂਟਰੀ ਪਰ ਜਾਣਾ ਹੈ। ਵਧੀਆ, ਆਪਾਂ ਤਾਂ ਮੌਜਾਂ ਕਰਦੇ ਜਾਉਂਗੇ, ਪਿਆ ਰੋਈ ਜਾਵੇ।
ਇੱਕ ਵਾਰੀ ਕਿਹਾ ਮਾਸੀ ਨੇ, ਮੰਮੀ ਨੇ ਮਾਸੀ ਨੂੰ, ਜਦ ਇੱਕ ਮਾਸੀ ਲੈ ਆਈ ਕੱਢ ਕੇ, ਮਾਸੀ ਕਹਿੰਦੀ ਇਹਨੂੰ ਖਾਲੀ ਕਰਨਾ, ਸਮਾਨ ਪਿਆ ਹੋਣਾ ਵਿਚਾਰੀ ਦਾ ਕੁਛ ਵਿੱਚ ਇਹਦੇ। ਜਾ ਆ ਹੁਣ ਤੂੰ ਦੀਦੀ ਨਾਲ ਘੁੰਮਿਆ। ਨਾ। ਇੱਧਰ ਨੂੰ ਮੂੰਹ ਕਰੀ। ਇਹ ਨਹੀਂ, ਮੰਮਾ ਉਧਰ ਆ, ਆ ਦੇਖ।
ਤੇਰਾ ਚੋਪੀ ਆਈ।
ਚੋਪੀ। ਕਿੰਨਾ ਏ? ਮੈਨੂੰ ਦੇ ਦੇ ਪੀਸ। ਪੀਸ। ਮੈਂ ਚੀਜ਼ੀ ਲਿਆਉਂਗਾ ਤੈਨੂੰ। ਛੋਆ। ਇਹ ਕੀ ਹੁੰਦਾ ਹੈ? ਲਿਆਓ, thank you mom. चले हम जर्नी करते हैं स्टार्ट ਸੰਧਾਰਾ बांटने की। ਬੂਬੂ ਸਾਡਾ ਉਰੀ ਆ, ਮੈਂ ਤਾਂ ਰਸਤੇ 'ਚ ਚੀਜ਼ੀਆਂ ਖਾ ਕੇ ਆਉਣੀ ਹੈ ਜੀ, ਬਰਗਰ, ਪੀਜ਼ਾ, ਵਧੀਆ ਇਹ ਨੋਈ ਜਾਊਗੀ ਜੀ ਆਪਣਾ। ਆ ਜਾ। ਕੋਈ ਕੋਈ ਨਹੀਂ ਨਾ ਚੀਜ਼ੀ ਚੂਜੀ। ਚਲੋ ਚਲੀਏ। ਚੱਪਲ। ਚੱਲ ਪਾ ਲੈ। ਆ ਜਾ ਹੁਣ। ਆ ਜਾ ਹੁਣ, ਚੀਜ਼ੀ ਨਹੀਂ ਲੈ ਕੇ ਆਉਣੀ। ਪੁੱਤ ਨਹੀਂ ਮੇਰਾ। ਚੀਜ਼ੀਆਂ ਲੈ ਕੇ ਫਿਰ ਤਾਂ ਮਤਲਬ ਹੀ ਆ। ਅੱਛਾ, ਅੱਛਾ, ਨਹੀਂ, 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 ਜਾ ਮੇਰੀ ਮਾਂ। ਗੱਡੀ ਖੜੀ ਆ ਜੀ, ਚੱਲੇ ਆਪਾਂ। ਸਾਰੇ ਲੰਘੇ ਵੇ ਖੇਤ ਵੱਲ ਨੂੰ, ਤੇ ਪਤਾ ਨਹੀਂ ਕਾਹਤੇ ਚਿੜਚਿੜਾ ਜਿਹਾ ਕਰੀ ਜਾਂਦੀ ਹੈ, ਇਸ ਕਰਕੇ ਰੋਈ ਜਾ ਰਹੀ ਅੱਜ। ਤੇ ਹੁਣ ਆਪਾਂ ਚੱਲਦੇ ਆ ਚਾਚੀ ਦੇ ਕੋਲ, ਦਿੰਦੇ ਆ ਜੀ ਸੰਧਾਰਾ। ਕਿਆ ਹੈ, ਸੋਲਰ ਸਿਸਟਮ ਲਵਾਉਣ ਲਈ ਕਰੋ ਜੀ ਸੰਪਰਕ, ਸੁਖਮਨੀ ਸੋਲਰ। ਸੁਖਮਨੀ, ਹਾਂ ਸਹੀ ਹੈ ਜੀ, ਐਡਵਰਟਾਈਜ਼ਮੈਂਟ ਹੋ ਗਈ। ਚਲੋ ਕੋਈ ਨਹੀਂ, ਕਿਸੇ ਦਾ ਭਲਾ ਹੋ ਗਿਆ। ਕਿਆ ਪਤਾ ਤੁਹਾਡੇ ਵਿੱਚੋਂ ਜਿਹੜੇ ਵੀਡੀਓ ਦੇਖ ਰਹੇ ਆ ਕਿਸੇ ਨੂੰ ਲੋੜ ਹੋਵੇ, ਇਸ ਕਰਕੇ ਦੇਖਦੇ ਹਾਂ ਹੁਣ ਘਰ ਕੌਣ ਕੌਣ ਆ। ਚੱਲੀਏ। ਤੇ ਇੱਧਰ ਖੜੀ ਹੈ ਜੀ ਸਾਡੀ ਬੱਚਾ ਪਾਰਟੀ, ਇਹਨਾਂ ਦੀ ਚੱਲ ਰਹੀ ਹੈ ਕੋਈ ਇੰਪੋਰਟੈਂਟ ਮੀਟਿੰਗ। ਵਿੱਚੇ ਕਰਨ ਕੁੱਤਾ, ਤੂੰ ਵੀ ਖੜਾ ਹੈ? ਅੱਛਾ, ਠੀਕ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਆਹਾ, ਵਧੀਆ ਹੈ, ਗੁੱਡ ਦਾ ਬॉय।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਵਾਲੇ ਸਟਾਈਲ ਸਤਿ ਸ੍ਰੀ ਅਕਾਲ ਜੀ।
ਓਕੇ, ਠੀਕ ਹੈ ਭਾਈ। ਚਲੋ ਚਾਚੀ, ਉਹ ਬੈਠੇ ਆ। ਲੈ ਬਾਹੂ, ਸੰਧਾਰਾ ਆ ਗਿਆ ਮੰਮੀ ਦਾ, ਮਾਸੀ ਦਾ।
ਬੁਲਾਓ ਜੀ, ਸਤਿ ਸ੍ਰੀ ਅਕਾਲ। ਵੀਰ?
ਮੰਮੀ ਦਾ ਆਇਆ ਕਿ ਮਾਸੀ ਦਾ?
ਦੋਨਾਂ ਦਾ ਹੀ ਆ ਗਿਆ।
ਨਹੀਂ, ਆਇਆ ਕੌਣ ਤਾਂ ਲੈ ਕੇ?
ਮਾਸੀ ਮਾਮਾ। ਵੀਰ?
ਖੇਤਾਂ।
ਅੱਛਾ, ਹੁਣ ਤਾਂ ਮੈਂ ਜਦ ਐਂਟਰੀ ਕਰਦੀ ਇੱਕ ਗੱਲ ਕਹਿੰਦੀ ਹੁੰਦੀ ਆ, ਵੀਰ ਕਿੱਥੇ ਆ? ਬਸ ਤੁਸੀਂ ਆਹ ਨਾ ਸੰਧਾਰਾ ਲਓ ਤੇ ਕੱਢੋ ਇੱਕ ਲਫਾਫਾ। ਹੋਰ ਪਾਰਟੀ ਨੂੰ ਵੀ ਅੱਗੇ ਦੇ ਕੇ ਆਉਣੇ ਆ ਦੋ ਚਾਰ ਘਰ। ਤੁਹਾਡਾ ਤਾਂ ਪਹੁੰਚ ਗਿਆ ਤਾਂ ਸਾਡੇ ਕੋਲ। ਅੱਛਾ, ਜਿਹੜਾ ਤੁਸੀਂ ਕਹਿੰਦੇ ਤੇ ਉਹਨਾਂ ਨੂੰ ਦੇ ਕੇ ਆਉਣਾ, ਦੇ ਆਂਦਾ ਸਰਪੰਚਾਂ ਦੇ?
ਮੈਂ ਤਾਂ ਫਿਰ ਭੇਜਿਆ, ਜਸ਼ਨੀ ਕੋਲ ਭੇਜਿਆ।
ਅੱਛਾ, ਉਦਣ ਜਦ ਮੈਂ ਕਹਿੰਦੀ ਤੀ ਮੈਂ ਦੇ ਆਉਂਦੀ।
ਰੱਖਦਾ ਏ।
ਹਾਂ।
ਤੂੰ ਫਿਰ ਆਈ ਨਹੀਂ ਮੁੜ ਕੇ।
ਹਾਂ, ਇਹ ਵੀ ਗੱਲ ਤਾਂ, ਵਿੱਚ ਨੂੰ ਬਿਮਾਰ ਜੇ ਹੋ ਗਏ ਤੇ।
ਫਿਰ ਮੈਂ ਜਸ਼ਨੀ ਬੁਲਾਈ, ਜਸ਼ਨ ਦੇ ਕੇ ਆਈ।
ਅੱਛਾ, ਕਿਆ ਬਣਾ ਲਿਆ ਅੱਜ? ਚਾਚੀ, ਇਹਨੂੰ ਕਦ ਅਮਰੂਦ ਲੱਗੂਗੇ? ਲੱਗਣ ਤਾਂ ਲੱਗ ਗਏ ਹਨਾ, ਦੇਖੋ।
ਐਤਕੀ ਗਰਮੀ ਥੋੜੀ ਪੈਂਦੀ ਹੈ।
ਹਾਂ।
ਜਿੰਨਾ ਮਰਜ਼ੀ ਪਾਣੀ ਪਾਈ ਜਾ, ਉਹਦੇ ਨਾਲ ਨਹੀਂ ਅਸਰ ਹੁੰਦਾ। ਮੀਂਹ ਤਾਂ ਪੈਂਦਾ ਨਹੀਂ ਹੈਗਾ, ਮੀਂਹ ਤਾਂ।
ਅੱਜ ਬੱਦਲ ਬੋਲ ਕੇ ਹੀ ਲੰਘ ਗਿਆ।
ਅੱਧਾ ਸਾਉਣ ਲੰਘ ਚੱਲਿਆ, ਮੀਂਹ ਤਾਂ ਭੋਰਾ ਨਹੀਂ ਪਿਆ ਹੈਗਾ। ਹਾਂ, ਐਤਕੀ ਗਰਮੀ ਨੇ ਮਾਰ ਲਿਆ।
ਹਾਂ, ਇਹ ਗੱਲ ਤਾਂ ਹੈਗੀ ਆ।
ਸਬਜ਼ੀਆਂ ਕਿਹੜਾ ਤਾਂ ਹੀ ਲੱਗੀਆਂ ਨਹੀਂ ਹੈਗੀਆਂ।
ਸਹੀ ਹੈ।
ਗਰਮੀ ਨੇ ਹੀ ਮਾਰੀਆਂ ਗਈਆਂ।
ਲੱਗੇ ਨਹੀਂ ਰਹੀਆਂ, ਉਹ ਦੇਖੋ ਸਾਰੀਆਂ ਸੁੱਕ ਗਈਆਂ ਲੋ ਆ ਵੀ। ਸਵਰ ਕੇ ਲੱਗੇ ਨਹੀਂ ਰਿਹਾ ਹੈਗਾ, ਮੀਂਹ ਨਹੀਂ ਨਾ ਹੈ। ਇੱਕ ਦੋ ਵਾਰੀ ਮੀਂਹ ਪੈ ਲਵੇ ਨਾ ਗੱਡ ਕੇ, ਸਾਰਾ ਕੁਝ ਖੁੱਲ ਜਾਣਾ ਆਪੇ।
ਆਪਣੇ ਤਾਂ ਇੰਨਾ ਜ਼ੋਰ ਦੀ ਮੀਂਹ ਨਹੀਂ ਪਿਆ।
ਆ ਸਹੀ ਗੱਲ ਆ ਚਾਚੀ, ਉਹ ਅੱਜ ਬੱਦਲ ਗਰਜਦਾ ਤਾਂ।
ਭੈਣੀ ਦੇਖਿਆ, ਭੈਣੀ ਕਿੰਨੀ ਕਿੰਨਾ ਘੋਰਦਾ ਤਾਂ।
ਹਾਂ, ਮੈਂ ਤਾਂ ਕਹਿੰਦੀ ਆ, ਚਮਕੌਰ ਪੂਰਾ ਪਿਆ। ਮਾਮਾ ਕਹਿੰਦਾ ਇੰਨਾ ਮੀਂਹ ਪਿਆ ਨਾ, ਮੈਂ ਮਸੀ ਨਿਕਲ ਕੇ ਆਇਆ ਅੱਜ। ਮਾਮਾ ਜੀ ਅੱਜ ਕੰਮ ਆਏ ਵੇ ਨਾ ਕੋਈ, ਤੇ ਬਹੁਤ ਔਖਾ ਨਿਕਲ ਕੇ ਆਇਆ ਕਹਿੰਦੇ ਮੈਂ। ਤੇ ਪਾ ਦਿਆ ਕਰੋ ਹੁਣ ਇਹਨੂੰ ਰੋਜ਼ ਪਾਣੀ, ਹੋਰ ਕਿਆ ਕਰਨਾ ਇਹ ਤਾਂ।
ਪਾਣੀ ਤਾਂ ਹੀ ਤਾਂ ਹੋਇਆ।
ਇਹ ਤਾਂ ਨਿਕਲਿਆ ਏ ਕਿਤੇ ਨਾ ਕਿਤੇ। ਆ ਫੁੱਲ ਵੀ ਆ ਗਿਆ।
ਚੱਲ ਜੇ ਹੁਣ ਮੀਂਹ ਪੈ ਕੇ ਫੁੱਲ ਆਉਂਦਾ ਤਾਂ ਹੈ।
ਚਾਚੀ, ਖੁਸ਼ਬੂ ਆਉਣ ਲੱਗ ਗਈ ਸਬਜ਼ੀ ਦੀ, ਜਿਉਂ ਜਿਉਂ ਮੈਂ ਚੁੱਲ੍ਹੇ ਕੋਲ ਨੂੰ ਜਾ ਰਹੀ ਹਾਂ। ਮੇਰੇ ਜੋਗੀ ਰੱਖ ਲਿਓ।
ਲੈ ਜੀ।
ਪੁਦੀਨਾ ਲੱਗਿਆ ਹੋਇਆ, ਸੁੱਕੀਆਂ ਪਈਆਂ ਦੱਸ।
ਇਹ ਤਾਂ ਹੁਣ ਉਹ ਹੋ ਗਏ, ਬੇਕਾਰ ਜਿਹੀਆਂ ਹੋ ਗਈਆਂ।
ਹਾਂ, ਟਮਾਟਰ ਲੱਗੇ ਤੇ।
ਟਮਾਟਰ ਥੋੜੋ।
ਕਿਆ ਤਾ ਜੀ ਇਹ?
ਮਿਰਚਾਂ।
ਲਾਲ, ਓਕੇ। ਸ਼ਿਮਲਾ ਮਿਰਚ, ਅੱਛਾ, ਸ਼ਿਮਲਾ ਮਿਰਚ ਲਾਈ ਤੀ ਇਹ।
ਜੇ ਹੁਣ ਲੱਗੀ ਹੋਣੀ ਹੈਗੀ।
ਪੁਦੀਨਾ ਉਵੇਂ ਹੀ ਖੜਾ, ਪੁਦੀਨਾ ਠੀਕ ਹੈ।
ਪੁਦੀਨਾ ਤਾਂ ਬਥੇਰਾ ਪੱਟ ਲਿਆ ਦੋ ਤਿੰਨ ਵਾਰ ਮੈਂ।
ਹਾਂ, ਜੜ ਲੱਗ ਗਈ ਇਹਦੀ।
ਫੇਰ ਹੋਈ ਜਾਂਦਾ, ਫੇਰ ਹੋਈ ਜਾਂਦਾ, ਵਧੀ ਜਾਂਦਾ, ਫੈਲੀ ਜਾਂਦਾ ਇਹਦਾ।
ਜੜ ਲੱਗ ਗਈ ਨਾ ਇਹਦੀ, ਗੱਲ ਤਾਂ ਉਹੀ ਹੈ।
ਨਾ ਵੀ ਨਹੀਂ ਹੁੰਦਾ ਫਿਰ ਇਹਨੂੰ ਕੀ ਅਸਰ।
ਦੱਸ ਆ ਕੇ। ਅੱਛਾ, ਇਹ ਤਾਂ ਉਹੀ ਹੈ, ਉੱਗ ਗਿਆ, ਖੱਬਲ ਪੱਟ ਗਿਆ, ਉੱਗ ਗਿਆ।
ਖੱਬਲ ਹੈ। ਤੇ ਨਹੀਂ ਜ਼ਿਆਦਾ ਹੋ ਜਾਂਦਾ ਜੇ ਨਾ ਪੱਟ।
ਜਿੰਨਾ ਮਰਜ਼ੀ ਪਾਣੀ ਦੇ ਦਿਓ ਇਹਨਾਂ ਨੂੰ, ਕੋਈ ਫਾਇਦਾ ਨਹੀਂ। ਹਲੇ ਆ ਇੱਕ ਦੋ ਫੁੱਲ ਠੀਕ ਆ, ਉਹ ਦੋ ਸੁੱਕੇ ਗਏ। ਆ ਕਦੇ ਕੱਢਿਆ ਵਾ ਵਿੱਚ?
ਉਹ ਮਿਰਚ ਸਿੱਧੀ ਕਰੀ ਵੀ ਤੀ।
ਅੱਛਾ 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 ਅੱਛਾ।
ਉਹ ਵੀ ਹੋ ਗਿਆ ਨਾ, ਹੁਣ ਦੇਖ ਲੈ, ਜੇ ਨਾ ਪੱਟਿਆ ਨਾ, ਜ਼ਿਆਦੇ ਹੋ ਜਾਣਾ ਇਹ।
ਹਾਂ, ਇਹ ਗੱਲ ਤਾਂ ਹੈ।
ਜੇ ਤਾਂ ਨਾਲ ਦੀ ਨਾਲ ਪੱਟੀ ਜਾ।
ਚਾਚੀ, ਉਹ ਪੁਦੀਨੇ ਦੀ ਖੁਸ਼ਬੂ ਕਿੰਨੀ ਵਧੀਆ ਆਈ ਉਰੇ ਨੂੰ।
ਇੱਕ ਆਪਣੇ ਧਨੀਆ ਨਹੀਂ ਉੱਗਦਾ ਯਾਰ।
ਧਨੀਆ ਹੁਣ ਜਿਹੜਾ ਟਾਈਮ ਸਿਰ ਹੋਊਗਾ।
ਇਹ ਵੀ ਸਹੀ।
ਟਾਈਮ ਹੋਊਗਾ।
ਚਲੋ ਮੈਂ ਅੱਗੇ ਵੀ ਵੰਡ ਆਵਾਂ ਫਿਰ। ਲੋ ਜੀ, ਹੁਣ ਬੇਬੇ ਹੋਰਾਂ ਦੇ ਅਸੀਂ ਦੇ ਆਈਏ, ਠੀਕ ਆ। ਬੇਬੇ ਦੀ ਥੋੜੀ ਜਿਹੀ ਸਿਹਤ ਖਰਾਬ ਹੈ, ਇਸ ਕਰਕੇ ਬੇਬੇ ਤੇ ਬੋਲ ਨਹੀਂ ਹੁੰਦਾ। ਫੜਾ ਕੇ ਆਪਾਂ ਨੇ ਫਟਾਫਟ ਜਾਣਾ ਨਿਕਲ। ਤੇ ਇੱਧਰ ਪੁਰਾਣਾ ਘਰ ਸਾਡਾ। ਸ਼ਾਂਤੀ ਤਾਈ, ਬੀਬੀ ਸਤਿ ਸ੍ਰੀ ਅਕਾਲ। ਕਿਆ ਹਾਲ ਚਾਲ ਆ?
ਹੋਰ ਕਿਆ ਹਾਲ ਹੈ?
ਬਸ ਠੀਕ ਆ, ਤੁਸੀਂ ਸੁਣਾਓ?
ਠੀਕ ਆ।
ਤੁਸੀਂ ਬੈਠੇ ਹੋ ਉਰੇ?
ਮੈਂ ਦੁੱਧ ਲਿਆਉਣੇ ਨੇ।
ਅੱਛਾ, ਦੁੱਧ ਲਿਆਉਣ ਨੂੰ ਬੈਠੇ ਸੀਗੇ। ਹੋਰ ਨਵੀਂ ਤਾਜੀ?
ਨਵੀਂ ਤਾਜੀ ਕੋਈ ਨਹੀਂ।
ਦਿਖਦੇ ਹੀ ਨਹੀਂ। ਹੁਣ ਨਹੀਂ ਕੋਈ ਗੀਤ ਯਾਦ ਆਇਆ ਸਾਉਣ ਦਾ? ਹੁਣ ਆ ਜਿਓ ਘਰ ਨੂੰ, ਫੇਰ ਬਣਾ ਲਾਂਗੇ ਵੀਡੀਓ, ਕੋਈ ਗੀਤ ਸੁਣਾ ਦਿਓ।
ਚੰਗਾ।
ਹਾਂ, ਹਾਂ, ਯਾਦ ਕਰ ਲਿਓ, ਠੀਕ ਆ? ਹਾਂ, ਹੋਰ ਠੀਕ ਠਾਕ ਆ?
ਹਾਂ, ਠੀਕ ਆ। ਤੂੰ ਸੁਣਾ।
ਬਸ ਕਿਰਪਾ ਮਾਲਕ ਦੀ, ਮੀਂਹ ਨਹੀਂ ਪੈਂਦੇ, ਗਰਮੀਆਂ ਨੇ ਬੁਰਾ ਹਾਲ ਕਰੇ ਪਏ ਆ।
ਕਿੱਥੇ ਨੇ ਗਰਮੀਆਂ ਨੇ, ਸਾਨੂੰ ਤਾਂ ਲੱਗਦੀਆਂ।
ਉਹ ਭਾਈ ਫਿਰ ਤੁਸੀਂ ਤਾਂ ਬਾਈ ਬਸ, ਹਾਂ, ਤੁਹਾਨੂੰ ਕਾਹਨੂੰ ਲੱਗਣੀ, ਤੁਸੀਂ ਆਏ, ਤੁਹਾਨੂੰ ਠੰਡ ਲੱਗਦੀ ਆ।
ਹਾਂ ਬਈ।
ਸਹੀ।
ਬਾਹਾਂ ਠੰਡੀਆਂ ਪਈਆਂ।
ਸਹੀ ਗੱਲ ਆ।
ਦੇਖ ਲੈ ਨਾਲ। ਦੇਖ ਤਾਂ ਸਹੀ।
ਦੇਖਾਂ ਤਾਂ। ਇਹ ਹਾਂ।
ਹੈਂ?
ਸੱਚੀ ਬਰਫ਼ ਚੋਂ ਤਾਂ ਨਹੀਂ ਨਿਕਲ ਕੇ ਆਈ?
ਦੇਖ ਲੈ, ਨਾਲੇ ਫਿਰਦੀ ਸਵੇਰ ਦੀ ਆ ਮੈਂ।
ਅੱਛਾ, ਠੀਕ ਹੈ।
ਕੱਪੜੇ ਲਈ?
ਨਹੀਂ, ਨਹੀਂ, ਉਹ ਸੰਧਾਰਾ ਜਿਹਾ ਲੈ ਕੇ ਆਈ ਆ ਮੰਮੀ ਤੇ ਮਾਸੀ ਦਾ ਸੰਧਾਰਾ ਦੇਣਾ ਉਧਰ ਬੇਬੇ ਹੋਰਾਂ ਨੂੰ।
ਅੱਛਾ, ਅੱਛਾ। ਨਾ ਫਿਰ।
ਹਾਂ, ਮੈਂ ਜਾਨੀ ਆ। ਚਲੋ ਜੀ, ਮੈਂ ਹੁਣ ਅੰਦਰ ਦੇ ਦੇਵਾਂ ਸੰਧਾਰਾ। ਲੋ ਜੀ, ਅਸੀਂ ਗਏ ਪਹੁੰਚ ਤੇ ਦੇਖਦੇ ਹਾਂ ਹੁਣ ਚਾਚੀ ਕੀ ਕੁਝ ਕਰ ਰਹੇ ਅੰਦਰ। ਓ ਬੱਲੇ, ਸਾਡਾ ਪੁੱਤ ਪੜ੍ਹਨ ਲੱਗਿਆ ਹੋਇਆ ਏ। Good girl. ਹਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆ ਕੀੜੀਆਂ ਕਿਆ ਬਣਾ ਰਹੀ ਹੈ?
ਕਿਆ?
ਮਾੜੇ ਜਿਹੇ ਬੜੇ ਅੱਖਰ ਲਿਖ ਪੁੱਤ, ਇੰਨੀ ਗੰਦੀ ਹੈਂਡਰਾਈਟਿੰਗ ਕਰ ਰਹੀ ਹੈ, ਮਾੜੇ ਜਿਹੇ ਸੋਹਣਾ ਸੋਹਣਾ ਤਾਂ ਲਿਖ। ਕੀੜੀਆਂ ਨਾ ਬਣਾ। ਚਾਚੀ ਡਾਰਲਿੰਗ। ਹਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕੱਪੜੇ ਧੋਣ ਲੱਗੇ ਵੇ ਹੋ, ਹੈਂ?
ਹਾਂਜੀ।
ਆ ਜਾਓ, ਆ ਲਓ ਫੜੋ। ਮੇਰਾ ਮਾਮਾ ਸੰਧਾਰਾ ਲਿਆਇਆ ਸੀ।
ਅੱਛਾ।
ਤੁਸੀਂ ਕੱਢ ਲਓ ਬੇ, ਖਾ ਲਓ ਜੀ। ਬਸ ਦੇਖੀ ਚਾਚੀ, ਗਰਮੀ ਨੇ ਮੱਤ ਮਾਰੀ ਪਈ ਆ। ਫਟਾਫਟ ਹੁਣ ਆਏ ਹੋਇਆ ਵਾ, ਮੈਂ ਤਾਂ ਬਹੁਤ ਔਖੀ ਨਿਕਲੀ ਵੀ ਫਟਾਫਟ ਸੰਧਾਰੇ ਦੇ ਕੇ ਆ ਜਾਈਏ।
ਸਹੀ ਗੱਲ ਆ।
ਬਹੁਤ ਬੁਰਾ ਹਾਲ ਆ।
ਮੀਂਹ ਪੈਂਦਾ ਕਿੰਨਾ, ਮਤਲਬ ਹੋ ਕੇ ਜਾਂਦਾ।
ਸੱਚੀ ਗੱਲ ਆ, ਗੜਕ ਗੜਕ ਕੇ ਜਾਂਦਾ, ਚਮਕੌਰ ਪੂਰਾ ਪੈ ਲਿਆ ਮੀਂਹ।
ਆਸੇ ਪਾਸੇ ਤਾਂ ਪਈ ਜਾਂਦਾ, ਦੱਸਦੇ ਆ, ਆਪਣੇ ਹੀ
ਆਪਣੇ ਹੀ ਨਹੀਂ ਪੈਂਦਾ। ਫੁਕਰਾ।
ਉਹ ਟਿਊਸ਼ਨ ਤੇ ਆ ਕੇ ਉਹਦਾ ਹੀ ਬੈਗ ਚੱਕਿਆ ਗਿਰਿਆ ਵਾ, ਪਤਾ ਕਿੱਦਾਂ ਲੰਘ ਗਿਆ ਸਾਈਕਲ ਹੀ ਲੈ ਕੇ।
ਅੱਛਾ, ਕੁੱਤਾ ਬਹੁਤ ਲੜਦਾ ਚਾਚੀ ਮੇਰੇ ਨਾਲ, ਉਹ ਬਹੁਤ ਲੜਦਾ ਏ। ਤੂੰ ਮੈਨੂੰ ਬਾਉਂਦੀ ਆ, ਮੈਂ ਤੈਨੂੰ ਬਾਊਂਗਾ। ਤੂੰ ਮੈਨੂੰ ਏਦਾਂ ਕਹਿੰਦੀ, ਮੈਂ ਤੈਨੂੰ ਏਦਾਂ ਕਹੂੰਗਾ। ਐਂ ਲੜਦਾ ਮੇਰੇ ਨਾਲ ਸੌਂਕਣਾ ਵਾਂਗ ਉਹ। ਤੇ ਕਿਆ ਕਹਿੰਦੇ ਹੁੰਦੇ ਆ?
ਚੱਲੀ ਜਾਂਦਾ ਇੰਨਾ ਕੁ ਤਾਂ। ਪਿਆਰ ਵੀ ਬਥੇਰਾ ਕਰਦਾ ਫਿਰ, ਇਹੋ ਜਿਹੀ ਕੋਈ ਗੱਲ ਨਹੀਂ, ਕਈ ਵਾਰ ਜਦ ਚੜਦਾ। ਸਬਜ਼ੀ ਕਿਆ ਬਣਾਈ?
ਦਾਲ ਬਣਾਈ ਹੋਈ ਹੈ।
ਦਾਲ ਬਣਾਈ ਵੀ ਆ, ਠੀਕ ਆ। ਮਾੜੀ ਜੀ ਇਹਨੂੰ ਕਹ ਸਾਫ਼ ਹੈਂਡਰਾਈਟਿੰਗ ਲਿਖਿਆ ਕਰ, ਕਿੰਨਾ ਗੰਦ ਪਾਉਂਦੀ ਆ।
ਵਾਸਤੇ ਵਿੱਚ ਬਿਠਾ ਲਈ ਮੈਂ ਸਪੈਸ਼ਲ।
ਹਾਂ, ਥੱਲੇ ਕੋਈ ਕਾਪੀ ਰੱਖ ਕੈੜੀ ਜੀ, ਤਾਂ ਲਿਖਾਉਣਾ ਇਹ। ਤੇਰੇ ਸਕੂਲ 'ਚ ਜਾ ਕੇ ਆਉਂਗੀ ਫਿਰ ਮੈਂ ਵੀ ਕਹਿਣਾ ਕੁੜੀ ਦੀ ਹੈਂਡਰਾਈਟਿੰਗ ਸਾਫ਼ ਕਰਾਓ ਭਾਈ ਪਹਿਲਾਂ। ਚਾਚੀ, ਹੈਂਡਰਾਈਟਿੰਗ ਦਾ ਖੇਲ ਆ।
ਸਹੀ ਪੜ੍ਹਦੀ ਆ।
ਚਾਹੇ ਇਹਨੇ ਮੰਨ ਕੇ ਚੱਲ ਕੁਐਸਚਨ ਗਲਤ ਲਿਖਿਆ ਹੋਵੇ, ਆਨਸਰ ਸੌਰੀ, ਹੈਂਡਰਾਈਟਿੰਗ ਸੋਹਣੀ ਹੋਵੇ, ਅਗਲੇ ਨੇ ਫਾਲਤੂ ਨੰਬਰ ਦੇ ਦੇਣੇ। ਇੱਕ ਨੰਬਰ ਚੱਲ ਦੇ ਦਿੰਦੇ ਆ। ਹੁਣ ਚਾਹੇ ਇਹਦਾ ਪ੍ਰਸ਼ਨ ਸਹੀ ਹੋਵੇ, ਹੈਂਡਰਾਈਟਿੰਗ ਇੰਨੀ ਗੰਦੀ ਹੋਈ ਤਾਂ ਨਾ ਨੰਬਰ ਹੀ ਕੱਟ ਜਾਣੇ। ਹਾਂ, ਚਲੋ ਮੈਂ ਹੁਣ ਅਗਲੀ ਪਾਰਟੀ ਨੂੰ ਵੀ ਦੇ ਆਵਾਂ ਸੰਧਾਰਾ। ਫਿਰ ਮਿਲਾਂਗੇ, ਓਕੇ, ਬਾਏ ਬਾਏ। ਹੈਂ? ਬਸ ਬਸ, ਬਾਏ ਕਰ ਦੋ। ਚਲੋ ਜੀ, ਚੱਲਦੇ ਆਂ ਆਪਾਂ। ਆਹ ਹੈਗਾ ਜੀ ਚਾਚੇ ਹੋਰਾਂ ਦਾ ਘਰ, ਜਿਨ੍ਹਾਂ ਨੂੰ ਅਸੀਂ ਸਰਪੰਚਾਂ ਦਾ ਘਰ ਕਹਿੰਦੇ, ਕਿਉਂਕਿ ਇੱਥੇ ਪਹਿਲਾਂ ਸਰਪੰਚ ਹੈਗੇ ਸੀਗੇ। ਤੇ ਇੱਧਰ ਸਾਡੀ ਆਂਟੀ ਹੈ ਜੀ, ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬੀਬੀਆਂ ਭੈਣਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਹਾਂ, ਠੀਕ ਆ, ਤੁਸੀਂ ਸੁਣਾਓ?
ਮੰਮੀ ਕਹਿੰਦੇ ਉਹਨਾਂ ਦੀ ਵੀਡੀਓ ਨਹੀਂ ਬਣਨੀ ਵੀ ਉੱਪਰ ਚਾਚੀ ਨਾਲ ਹੀ ਬਣਾਉਂਦੇ ਨਹੀਂ। ਮੈਂ ਕਿਹਾ ਆਂਟੀ ਨੇ, ਆਂਟੀ ਮਿਲ ਜਾਣਾ, ਮੈਂ ਕਿਹਾ ਮੇਰਾ ਦਿਲ ਕਹਿੰਦਾ ਵੀ ਆਂਟੀ ਨਾਲ ਦਾਉ ਮਾਰ ਜਾਣਾ ਮੇਰਾ।
ਅੱਛਾ।
ਹਾਂ, ਹੋਰ ਸੁਣਾਓ, ਕਿੱਦਾਂ ਹਾਲੇ ਚਾਲੇ?
ਠੀਕ ਆ, ਠੀਕ ਆ, ਠੀਕ ਆ।
ਆ ਜਿਓ।
ਆਉਂਗੀ।
ਹਰ ਵਾਰ ਇੱਕੋ ਗੱਲ ਸੁਣਦੇ ਹੁੰਦੇ ਆ ਤੁਸੀਂ, ਕਿਆ ਤੇ?
ਕਿਉਂ?
ਵੀ ਮੈਨੂੰ ਕਹਿਣਾ ਪੈਂਦਾ ਵੀ ਆ ਜਿਓ, ਆ ਜਿਓ।
ਨਹੀਂ, ਨਹੀਂ, ਆਉਂਗੀ।
ਹਾਂ, ਆਇਓ ਪਲੀਜ਼। ਦੇਖੀ ਫੇਰ ਕੁੱਤਾ ਆ ਰਿਹਾ ਮੇਰੇ ਵੱਲ ਨੂੰ, ਇਹਨੂੰ ਸਾਂਭੋ ਮਾੜਾ ਜਿਹਾ। ਹੈਂ? ਹਾਂ, ਠੀਕ ਆ ਅੰਕਲ ਜੀ, ਕੰਮ ਕਾਰ ਵਧੀਆ ਚੱਲੀ ਜਾਂਦਾ ਵਾ ਮਾਲਕ ਦੀ ਕਿਰਪਾ ਨਾਲ। ਚਲੋ, ਗੱਡੀ ਵਧੀਆ ਚੱਲਦੀ ਆ।
ਹਾਂ, ਹਾਂ, ਨੇਤਰ ਬਾਈ ਦੀ ਕਿਰਪਾ।
ਨਾ, ਨੇਤਰ ਬਾਈ ਦੀ ਕਿਰਪਾ ਨਹੀਂ, ਉਸ ਮਾਲਕ ਦੀ, ਅਕਾਲ ਪੁਰਖ ਦੀ ਕਿਰਪਾ। ਅਸੀਂ ਤਾਂ ਜਰੀਆ ਹੈ। ਕਿਉਂ ਬਈ ਆਂਟੀ, ਅਸੀਂ ਤਾਂ ਜਰੀਆ ਹੈ। ਆਏ ਹਾਏ, ਮੁੱਖ ਤੇ ਸੋਹਣੀ ਜਿਹੀ ਸਮੈਲ ਦਿੰਦੇ ਹੋਏ, ਅੱਖਾਂ ਨਾਲ ਸਾਨੂੰ ਦੇਖਦੇ ਹੋਏ, ਮਿਲੋ ਜੀ ਸਾਡੇ ਚਾਚੇ ਨੂੰ।
ਤੂੰ ਸੰਧਾਰਾ ਲੈ ਕੇ ਆਈ ਹੈ?
ਹਾਂਜੀ।
ਉਰੇ ਮੈਨੂੰ ਫੜਾਉਣੇ ਕਿ ਉੱਪਰ ਫੜਾਉਣੇ?
ਉਹ ਅਸੀਂ ਡਿਸਾਈਡ ਕਰ ਲਾਂਗੇ, ਪਹਿਲਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ।
ਮੈਂ ਪਹਿਲੇ ਹੱਥ ਜੋੜ ਤੇ।
ਅੱਛਾ, ਇਹ ਮਤਲਬ ਬਿਨਾਂ ਬੋਲੀ ਵਾਲੀ ਸਤਿ ਸ੍ਰੀ ਅਕਾਲ ਆ।
ਇਹ ਸਭ ਤੋਂ ਬੜੀ ਹੈ।
ਆਂਟੀ ਦੇਖ ਲਓ।
ਸਤਿ ਸ਼੍ਰੀ ਅਕਾਲ ਕਹਿ ਕੇ ਤਾਂ ਦੂਰ ਤੇ ਮਾਰ ਭਗਾ ਕੇ।
ਹਾਂ।
ਜਿਹੜਾ ਹੱਥ ਜੋੜਦੇ ਨੇ ਸਭ ਤੋਂ ਬੜੀ ਉਹ।
ਇਹ ਤਾਂ ਗੱਲ ਹੈ।
ਹਾਂ, ਇਹ ਗੱਲ ਤਾਂ ਹੈਗੀ ਆ, ਹਾਂ।
ਉਹ ਚੱਲ ਜੋੜ ਮਸ਼ੀਨ ਆ, ਟੋਕਾ ਕਰ ਲਈਏ, ਨਿਬੇੜੀਏ ਕੰਮ।
ਦੇਖ ਰਿਹਾ ਹੁਣ ਬਾਈ, ਬਿਨਾਂ ਘਰ ਕੋਈ ਸਮਾਨ ਹੈ ਨਹੀਂ, ਧੱਕੇ ਦੇ ਟੋਕੇ ਨੂੰ ਲੱਗੀ ਵੇ ਦੇਖ।
ਟੋਕਾ ਨਹੀਂ ਕਰਨਾ ਕਿ?
ਹਾਏ।
ਟੋਕਾ ਨਹੀਂ ਕਰਨਾ ਭਾਈ।
ਹਾਏ, ਮੈਨੂੰ ਡਰਾਤਾ। ਅੱਛਾ, ਕਾਹਦੇ ਨਹੀਂ ਟੋਕਾ ਕਰਨਾ?
ਇਹ ਬਾਈ ਸਹੁਰੇ ਜਾ ਕੇ ਆਇਆ ਹੋਇਆ।
ਅੱਛਾ।
ਜਦ ਬੰਦਾ ਸਹੁਰੇ ਤੇ ਆਉਂਦਾ ਨਾ, ਤਾਂ ਇਹ ਹਾਲਤ ਚ ਆਉਂਦਾ ਹੈ।
ਅੱਛਾ।
ਇਹ ਹੁਣ ਪੂਰਾ ਮਤਲਬ ਕਿ ਐਨ ਫੁੱਲਾਂ ਪਰ ਹੈ।
ਹਾਂ।
ਹਾਂ।
ਉਹਦੇ ਕਹਿੰਦੇ ਕਾਟੋ ਫੁੱਲਾਂ ਪਰ।
ਕਾਟੋ ਫੁੱਲਾਂ।
ਕਾਟੋ ਫੁੱਲਾਂ ਪਰ ਖੇਲਦੀ ਆ, ਹਾਂ।
ਹਾਂ।
ਨਹੀਂ, ਆਪਣੀ ਗੱਲ ਨਹੀਂ ਕਰਦਾ।
ਓ ਨਹੀਂ ਭਾਈ, ਸਹੁਰਿਆਂ ਤੇ ਆਇਆ, ਮਾੜਾ ਜਿਹਾ ਰੋਹਬ ਦਿਖਾ ਕੇ ਆਇਆ, ਹੁਣ ਹੌਲੀ ਹੌਲੀ ਉਤਰੂ ਰੋਹਬ।
ਰੋਹਬ ਉਤਰ ਗਿਆ।
ਉਤਰ ਗਿਆ।
ਰੋਬ ਉਤਰ ਗਿਆ। ਆਂਟੀ 1 ਮਿੰਟ ਚ ਤਾਰ ਦਿੰਦੀ ਆ ਰੋਬ ਤਾਂ, ਉਹ ਨਹੀਂ ਕੋਈ ਇਸ਼ੂ ਹੈਗਾ।
ਇੱਧਰ ਹੈਗੇ ਰੋਬ ਤਾਰਨੇ ਵਾਲੀ।
ਹਾਂ। ਆਂਟੀ ਆਏਂ ਨਾ ਕਰਿਆ ਕਰ, ਅੰਕਲ ਦਾ ਮਾੜਾ ਜਿਹਾ, ਚਾਚੇ ਨਹੀਂ, ਆਂਟੀ ਨੂੰ ਸਮਝਾਉਣਾ ਪੈਣਾ, ਮਾੜਾ ਜਿਹਾ ਸੇਹਾ ਵੀ ਕਰ।
ਨਹੀਂ, ਐ ਨਹੀਂ ਹੈਗਾ, ਦੇਖੋ, ਸਹੁਰੇ ਜਾਏ ਆ।
ਹਾਂ।
ਠੀਕ ਹੈ ਨਾ?
ਹਾਂ।
ਉੱਥੇ ਜੋ ਕੁਛ ਮਰਜ਼ੀ ਕਰ, ਹੁਣ ਤਾਂ ਆਪਣੇ ਪਿੰਡ ਆ ਗਿਆ, ਉਹੀ ਆਕੜ ਇੱਥੇ ਰੱਖ।
ਕੁੜੀ ਗੱਲ ਸੁਣ।
ਸਹੁਰੇ ਤਾਂ
ਹੈਂ?
ਨਹੀਂ, 500 ਰੁਪਏ ਨਾਲ ਸਹੁਰੇ ਜਾ ਹੁੰਦਾ?
ਨੋ, ਬਹੁਤ ਆ 500। ਲੈ।
ਅੱਛਾ, ਕਿੰਨੀ ਦੂਰ ਆ ਸਹੁਰੇ ਤੇਰੇ?
ਇਹ ਕੈਨੇਡਾ ਮਾ ਹੁਣ।
ਕੈਨੇਡਾ ਵਾ।
ਜਾ ਹੁੰਦਾ ਫੇਰ ਨਹੀਂ ਜਾ।
ਫੇਰ ਨਹੀਂ, ਫੇਰ 500, ਫੇਰ ਅਸੀਂ ਵੀ ਕਹਿੰਦੇ ਆ। ਫੇਰ ਅਸੀਂ ਮੰਨਦੇ ਆ ਭਾਈ, 500 ਨਾਲ ਕੈਨੇਡਾ ਨਹੀਂ ਜਾ ਹੁੰਦਾ।
ਕੈਨੇਡਾ ਮੈਂ।
ਨਹੀਂ, ਫੇਰ ਨਹੀਂ ਜਾ ਸਕਦਾ।
ਨਹੀਂ, ਫੇਰ 500 ਕਿਆ ਹੁੰਦਾ?
ਜਿੰਨੀ ਕੁ ਦੂਰ ਹੈਗੇ ਨਾ।
ਮਤਲਬ ਇਹ ਕੈਨੇਡਾ ਦੇ ਮੇਰੇ ਸਹੁਰੇ।
ਤੂੰ 100 ਰੁਪਏ 150 ਚ ਮੁੜਿਆ ਮੈਂ ਉੱਥੇ ਤੇ।
ਉਹ 100 ਰੁਪਏ ਮੇਰੇ ਕੈਨੇਡਾ ਮੈਂ।
50 ਤੇਰਾ ਖਰਚਾ ਆਉਣ ਜਾਣ ਦਾ।
ਨਹੀਂ।
100 ਦੇ ਕੇਲੇ ਲੈ ਗਿਆ ਆਪਣਾ।
500 ਰੁਪਏ ਤੈਨੂੰ ਮੈਂ ਦਿੰਦਾ।
ਮੇਰੀ ਗੱਲ ਸੁਣ, ਸੁਣ।
ਤੂੰ ਕੈਨੇਡਾ ਮੈਂ ਤੇ ਮੁੜਨਾ 500 ਮਾ।
30 ਰੁਪਏ ਇਹਦੇ ਜਾਣ ਦੇ।
ਮੈਂ ਤਾਂ ਹੀ ਕਿਹਾ 50 ਆਉਣ ਜਾਣ ਦੇ, 100 ਦੇ ਕੇਲੇ ਲੈ ਜਾ ਬਾਈ।
ਬਸ ਹੋਰ ਕਿਆ।
ਕੇਲੇ ਵੀ ਲੈ ਕੇ ਗਿਆ ਖਾਲੀ ਜਬੜੇ।
ਮੈਂ ਜਾਣ ਕੇ ਕੋਈ ਲੈ ਕੇ।
ਇੰਨੀ ਦੇਰ ਬਾਅਦ ਗਿਆ, ਦੱਸ।
ਉਹ ਚੱਲ, ਉਹ ਤਾਂ ਉਈਓ ਖੁਸ਼ ਹੋ ਗਏ ਹੋਣੇ ਆ ਵੀ ਜਵਾਈ ਆਇਆ, ਉਹ ਤਾਂ ਉਈਓ ਖੁਸ਼ ਹੋ ਗਏ ਹੋਣੇ ਆ।
ਖੁਸ਼ ਹੋ ਕੇ ਗਿਆ ਤਾ ਉਰੇ।
ਹਾਂ।
ਇਹ ਪਹਿਲੇ ਹੀ ਖੁਸ਼ ਹੋ ਕੇ ਗਿਆ।
ਬਸ ਹੋਰ ਕਿਆ ਚਾਹੀਦਾ ਚਾਚੂ, ਵੈਸੇ ਹੀ ਖੁਸ਼ ਹੋ ਗਏ ਹੋਣੇ ਵੀ ਜਵਾਈ ਆਇਆ, ਠੀਕ ਨਹੀਂ ਆਂਟੀ? ਨਹੀਂ ਤਾਂ ਤਰਸਦੇ ਆ ਵੀ ਸਾਡੇ ਜਵਾਈ ਆਉਣਗੇ, ਕੁੜੀਆਂ ਆ ਜਾਂਦੀਆਂ ਤਾਂ ਕਰਕੇ। ਹਾਂ।
ਇਹਨੂੰ ਤਾਂ ਖਾਸ ਕਰਕੇ, ਇਹਨੂੰ ਖਾਸ ਕਰਕੇ ਤਰਸਦੇ ਆ। ਨੈਸ਼ਨਲ ਖੇਲਿਆ ਹੋਇਆ ਨਾ।
ਕਹਿੰਦਾ ਹੈ ਵੀ ਕੁਛ। ਮੇਰਾ ਸਹੁਰਾ ਕਹਿੰਦਾ ਹੈ ਵੀ ਕੁਛ।
ਆ ਦੇਖ।
ਮੈਂ ਸਕੂਟੀ ਚ ਕਾਇਮ ਕਰ।
ਹਾਂ।
ਹਾਂ।
You shut up.
ਹਾਂ, ਅੰਗਰੇਜ਼ੀਆਂ ਵਿੱਚੇ ਚੱਲਦੀਆਂ ਚਾਚੂ।
ਇਹ ਬਾਈ ਨੈਸ਼ਨਲ ਖੇਲਿਆ ਹੋਇਆ ਪਲੇਅਰ ਇਹ।
ਹਾਂ। ਇੱਕ ਗੱਲ ਆ, ਉਹ ਅੰਨਾ ਫਿਰ ਵੀ ਉਮਰ ਖਾਸੀ ਹੋ ਗਈ, ਚਲਾਈ ਰੱਖਦੇ ਆਪਣੇ ਸਰੀਰ ਨੂੰ, ਕੁਛ ਵੀ ਆ।
ਆਹ ਚਲਾਉਣੇ ਵਾਲੀ ਹੈ।
ਹਾਂ, ਇਹ ਚਲਾਉਣੇ ਵਾਲੀ ਆ। ਕੁਛ ਵੀ ਆ, ਆਂਟੀ ਗਾਲਾਂ ਗੁਲਾਂ ਕੱਢ ਕੇ ਪਿਆਰ ਨਾਲ ਚਲਾ ਲੈਂਦੀ ਆ, ਇਹ ਗੱਲ ਤਾਂ ਹੈਗੀ ਆ। ਆਂਟੀ ਦੀ ਤਾਂ ਕਿਆ ਗੱਲ ਕਹਿਣੇ ਆ। ਹੈਂ?
ਜਵਾਬ ਨਾ ਦੇਣਾ।
ਅੱਛਾ।
ਇਹਨੂੰ ਮੁੜ ਕੇ ਜਵਾਬ ਦੇ।
ਕਿਆ ਦਵਾਂ?
ਵੀ ਇਹਨਾਂ ਨੇ ਸਾਰੇ 16 ਸਾਲ ਉਮਰ ਕਿਤੇ ਵਿਆਹ ਤੇ ਮੈਂ।
ਨਹੀਂ, ਮੈਂ ਨਾ ਤੈਨੂੰ ਗਲਤ ਨਹੀਂ
16 ਸਾਲ ਤੇ 18 ਸਾਲ ਹੁਣ ਤੱਕ ਕਹਿੰਨੂੰ ਮੈਂ।
ਮੈਂ ਨਹੀਂ ਗਲਤ ਕਿਹਾ, ਮੈਂ ਯਾਰ ਤੇਰੇ ਵਰਗਾ ਤਾਂ ਬੰਦਾ ਹੀ ਨਹੀਂ ਕੋਈ।
ਇਹ ਤਾਂ ਐਂ ਕਹਿੰਦੇ ਆ ਵੀ ਧੰਨ ਆ ਅੰਕਲ, ਵੀ ਤੁਸੀਂ ਆਹ ਉਮਰ 'ਚ ਵੀ ਇੰਨਾ ਕੰਮ ਕਰਦੇ ਆ। ਚਾਚਾ ਆਹ ਗੱਲ ਕਹਿੰਦਾ ਹੈ ਵੀ ਤੁਹਾਨੂੰ ਸ਼ਾਬਾਸ਼ ਦੇਣੀ ਪੈਣੀ ਆ, ਵੀ ਅਸੀਂ ਬੰਦੇ ਇਕੱਠੇ ਕਰਨੇ ਆ ਉਰੇ, ਤੁਹਾਡੀ ਮਾਲਾ ਪਵਾਉਣੀ ਆ।
ਅੱਛਾ, ਅੱਛਾ।
ਹਾਂ।
Very good, very good.
ਮਾਲਾ ਪਾਉਣੀ ਨਾ, ਜੁੱਤੀਆਂ ਦੀ ਨਹੀਂ ਆਂਟੀ, ਨਾ, ਗਲਤ ਗੱਲ ਆ। ਨਹੀਂ, ਜੁੱਤੀਆਂ ਦੀ ਨਹੀਂ ਪਵਾਉਣੀ, ਵਧੀਆ ਪਵਾਉਣੀ ਆ।
ਮੈਂ ਤਾਂ ਇਹ ਕਿਹਾ ਵੀ ਬੰਦਾ ਬੜਾ ਬੰਦਾ ਬੜਾ ਘੈਂਟ ਆ।
ਹਾਂ। ਬੰਦਾ ਘੈਂਟ।
ਸਹੁਰੇ ਨੂੰ ਗਿਆ, ਆਪਣੇ ਪਰ ਨਿਰਭਰ ਹੋ ਕੇ ਜਾਂਦਾ।
ਬਸ ਗੱਲ ਖਤਮ ਆ।
ਇੱਥੇ ਤੇ ਗਿਆ ਇਹ ਪੂਰਾ ਫੁੱਲਾਂ ਵਰਗਾ ਹੋ ਗਿਆ।
ਗੱਲ ਸੁਣ, ਆਪਾਂ ਜਾ ਕੇ ਮੰਗੀ ਦੇ ਕੇ।
ਹਾਂ।
ਕੋਟਾ ਪੂਰਾ ਕਰਕੇ ਆਈਦਾ।
ਮੈਂ ਕੋਟਾ ਪੂਰਾ ਕਰ, ਕੱਲ ਦਾ ਕੋਟਾ ਨਹੀਂ ਉਤਰਿਆ ਫਿਰ।
ਚਲੋ ਕੋਈ ਗੱਲ ਨਹੀਂ।
ਕੰਮ ਵੀ ਟਰਨ ਕਰੀਦਾ ਹੈ, ਗੱਡੀ ਕੰਮ ਕਰੀਦਾ।
ਹਾਂ, ਰੇਹੜੀ ਨੂੰ ਚਲਾਉਂਦੇ ਨੂੰ ਦੇਖਿਓ, ਪਿੱਛੇ ਬੈਠ ਕੇ ਚਲਾਉਂਦਾ ਐਨ ਮਜ਼ੇ ਨਾਲ, ਐਨ ਖੁਸ਼ੀ ਨਾਲ ਅੰਕਲ ਐਨ।
ਆਪਾਂ ਆਪ ਟਾਈਮ ਇਹ ਕੰਮ ਵੀ ਕਿਹੜਾ ਖੁਸ਼ੀ ਖੁਸ਼ ਵੀ ਰਹੀਦਾ, ਖਾਈ ਪੀ ਦਾ ਵਾਧਾ।
ਰਾਈਟ।
ਨਾ, ਨਾ, ਬਹੁਤ ਤਾਂ ਸਰੀਰ ਤੇ ਤੇਰੇ ਤੇ ਦਿਖ ਰਿਹਾ ਹੈ। ਹਾਂ, ਜਿਹੜੇ
ਅਸੀਂ ਭੈਣ ਦੇ ਮੋੜੇ ਬੈਠ ਕੇ ਆਏ, ਕੋਡੇ ਵੀ ਨਹੀਂ ਬੰਦੇ ਮੋੜਾ ਪਰ।
ਹਾਂ, ਸਹੀ ਗੱਲ ਹੈ।
ਉਹ ਚਲੋ, ਕੋਈ ਗੱਲ ਨਹੀਂ। ਚਲੋ ਜੀ ਫਿਰ ਠੀਕ ਆ, ਆਪਾਂ ਫੇਰ ਮਿਲਾਂਗੇ। ਸਫ਼ਰ ਤੈਅ ਕਰਕੇ ਆਓ ਦੇਖ ਲਓ ਜੀ, ਦੁੱਧ ਲੈ ਕੇ ਆ ਰਿਹਾ ਸਾਡਾ ਮੁੰਡਾ। ਜਿਹੜੇ ਕਹਿੰਦੇ ਕੰਮ ਨਹੀਂ ਕਰਦਾ, ਦੇਖ ਲਓ ਕਿੰਨਾ ਕੰਮ ਕਰ ਰਿਹਾ ਇਹ। ਲੈ ਆਇਆ ਪਰਾਲੀ ਲਿਆਂਦੀ, ਐਦਾਂ ਕਰਦੇ ਫਿਰ ਜਾ। ਠੀਕ ਆ ਜੀ, ਇੱਧਰ ਮੀਟਿੰਗ ਚੱਲ ਰਹੀ ਆ ਥੱਲੇ ਤੇ ਪਹੁੰਚ ਗਏ ਜੀ ਆਪਾਂ ਘਰ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ ਤੇ ਦੁੱਖ ਤਕਲੀਫਾਂ ਤੋਂ ਰੱਖੇ ਜੀ ਦੂਰ। ਓਕੇ ਫਿਰ, ਬਾਏ ਬਾਏ।